ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਉਣ ਪਾਣੀ ਵੈਸੰਤਰ, ਕੇਤੇ ਕਾਨੁ ਮਹੇਸ਼। ਕੇਤੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ। ਕੇਤਿਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧੇ ਬੁੱਧਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤਿਆਂ ਖਾਣੀ ਕੇਤਿਆਂ ਬਾਣੀ, ਕੇਤੇ ਪਾਤ ਨਰਿੰਦ। ਕੇਤਿਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਜੋ ਮਨੁੱਖ ਆਪਣੀ ਜੀਵਨ ਚਰਿਆ ਨੂੰ ਮਰਿਆਦਾ ਦਿੰਦਾ ਹੈ, ਵਿਧੀ ਵਿਧਾਨ ਦਿੰਦਾ ਹੈ ਔਰ ਵਿਧੀ ਪੂਰਵਕ ਜੀਵਦਿਆਂ ਹੋਇਆ ਜਪ ਕਰਦਾ ਹੈ, ਸਿਮਰਨ ਕਰਦਾ ਹੈ, ਉਸ ਦੀ ਸੁਰਤ ਅਗਲੇ ਮੰਡਲ ਦੇ ਚਲੀ ਜਾਂਦੀ ਹੈ ਔਰ ਉਸ ਅਗਲੇ ਮੰਡਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗਿਆਨ ਖੰਡ ਆਖਿਆ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਵਿਆਖਿਆ ਤੇ ਇਹ ਹੀ ਹੈ, ਧਰਮ ਦਾ ਹਿੱਸਾ, ਮਰਿਆਦਾ ਦਾ ਹਿੱਸਾ, ਕਿ ਉਸ ਬੰਦੇ ਦਾ ਉੱਠਣਾ, ਬੈਠਣਾ, ਸੌਣਾ, ਜਾਗਣਾ, ਹੱਸਣਾ, ਰੋਣਾ, ਖਾਣਾ, ਪੀਣਾ, ਗਰਜ਼ ਕੇ ਜੀਵਨ ਦਾ ਹਰ ਕਰਮ ਵਿਧੀ ਪੂਰਵਕ ਹੋਵੇਗਾ। ਗੈਰ ਵਿਧਾਨਕ ਉਸ ਦੀ ਜ਼ਿੰਦਗੀ ਚੋਂ ਕੁਝ ਵੀ ਕਰਮ ਪ੍ਰਗਟ ਨਹੀਂ ਹੋਵੇਗਾ। ਧਰਮ ਖੰਡੀ ਮਨੁੱਖ ਦੀ ਇਹੀ ਪਹਿਚਾਣ ਹੈ ਔਰ ਜਗਤ ਦੇ ਵਿੱਚ ਧਰਮ ਖੰਡੀ ਲੱਭਣਾ ਬਹੁਤ ਔਖੀ ਗੱਲ ਹੈ। ਗਿਆਨ ਖੰਡ ਤੇ ਅਗਲਾ ਪੜਾਅ ਹੈ। ਸਾਹਿਬ ਕਹਿੰਦੇ ਧਰਮ ਖੰਡ ਦੀ ਵਿਆਖਿਆ ਤੇ ਇਹੀ ਹੈ ਕਿ ਉਸ ਮਨੁੱਖ ਦਾ ਜੀਵਨ ਮਰਿਆਦਾ ਦੇ ਚ ਹੋਵੇਗਾ। ਗਿਆਨ ਖੰਡ ਕਾ ਆਖੋ ਕਰਮ। ਮਹਾਰਾਜ ਕਹਿੰਦੇ ਨੇ ਹੁਣ ਮੈਂ ਆਖਣ ਲੱਗਾ, ਹੁਣ ਮੈਂ ਕਹਿਣ ਲੱਗਾ ਗਿਆਨ ਖੰਡ ਦੀ ਗੱਲ। ਜੋ ਮਰਿਆਦਾ ਦੇ ਚ ਰਹਿ ਕੇ ਜਪ ਤਪ ਕਰਦਾ ਹੈ, ਉਹਦੀ ਸੁਰਤ ਅਗਲੇ ਮੰਡਲ, ਅਗਲੇ ਖੰਡ ਦੇ ਚਲੀ ਜਾਂਦੀ ਹੈ ਔਰ ਉਸ ਦਾ ਨਾਂ ਹੈ ਗਿਆਨ ਖੰਡ।
ਗਿਆਨ ਖੰਡ ਤੋਂ ਮੁਰਾਦ ਐਸੀ ਨਹੀਂ ਹੈ ਕਿ ਕੋਈ ਪੜ੍ਹ ਲਿਖ ਕੇ ਉਸਨੇ ਵਿੱਦਿਆ ਹਾਸਲ ਕਰ ਲਈ ਹੈ, ਗਿਆਨ ਹਾਸਲ ਕਰ ਲਿਆ ਹੈ। ਨਹੀਂ, ਵਿਧੀ ਪੂਰਵਕ ਜੀਵਦਿਆਂ ਹੋਇਆਂ ਜੋ ਉਸਨੇ ਜਪ ਕੀਤਾ ਹੈ, ਉਹਦੇ ਅੰਦਰੋਂ ਜੋ ਅਨੁਭਵ ਪੈਦਾ ਹੋਇਆ ਹੈ, ਇਹ ਉਸ ਦਾ ਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਵਰਣਨ ਕਰਦੇ ਨੇ। ਉਸ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕੇਤੇ ਪੌਣ ਪਾਣੀ ਵੈਸੰਤਰ ਕੇਤੇ ਕੌਣ ਮਹੇਸ਼। ਉਹਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਪਵਨ ਕਈ ਤਰ੍ਹਾਂ ਦੀ ਹੈ, ਇੱਕ ਤਰ੍ਹਾਂ ਦੀ ਨਹੀਂ। ਸਾਡੇ ਸਰੀਰ ਦੇ ਵਿੱਚ ਵੀ ਜਿਹੜੀ ਪਵਨ ਹੈ, ਇੱਕ ਨੂੰ ਪ੍ਰਾਣ ਵਾਯੂ ਕਹਿੰਦੇ ਨੇ, ਇੱਕ ਨੂੰ ਅਪਾਨ ਵਾਯੂ ਕਹਿੰਦੇ ਨੇ। ਗਰਜ਼ ਕੇ ਬਾਹਰ ਵੀ ਜਿਹੜੀ ਪਵਨ ਹੈ, ਇਹਦੇ ਵੀ ਵੱਖ-ਵੱਖ ਰੂਪ ਨੇ ਔਰ ਵੱਖ-ਵੱਖ ਇਹਨਾਂ ਦੀ ਤਾਸੀਰ ਹੈ, ਵੱਖ-ਵੱਖ ਇਹਨਾਂ ਦਾ ਅਸਰ ਹੈ। ਪਰ ਗਿਆਨ ਖੰਡੀ ਨੂੰ ਇਹ ਬੋਧ ਆਪਣੇ ਆਪ ਹੋ ਜਾਂਦਾ ਹੈ। ਪ੍ਰਾਚੀਨ ਜ਼ਮਾਨੇ ਦੇ ਵਿੱਚ ਜਿਹੜੇ ਮਨੁੱਖ ਜਪ ਤਪ ਕਰਕੇ ਗਿਆਨ ਖੰਡ ਤੱਕ ਪਹੁੰਚਦੇ ਸਨ ਤੇ ਉਹਨਾਂ ਨੇ ਐਸੀ ਅਦੁੱਤੀ ਗੱਲਾਂ ਆਪਣੇ ਧਰਮ ਗ੍ਰੰਥਾਂ ਵਿੱਚ ਲਿਖੀਆਂ ਨੇ ਜਿਸ ਨੂੰ ਅੱਜ ਵੀ ਵਿਗਿਆਨ ਗਲਤ ਨਹੀਂ ਸਾਬਤ ਕਰ ਸਕਿਆ। ਸਾਹਿਬ ਕਹਿੰਦੇ ਨੇ ਉਸ ਗਿਆਨ ਖੰਡੀ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕਈ ਤਰ੍ਹਾਂ ਦੀ ਪਵਨ ਹੈ ਤੇ ਅਗਨੀ ਵੀ ਕਈ ਤਰ੍ਹਾਂ ਦੀ ਹੈ। ਜੈਸੇ ਜਠਰ ਅਗਨੀ ਜੋ ਸਰੀਰ ਦੇ ਵਿੱਚ ਹੈ, ਬੜਵਾ ਅਗਨੀ ਜੋ ਸਾਗਰ ਦੇ ਵਿੱਚ ਹੈ, ਫਿਰ ਤ੍ਰਿਸ਼ਨਾ ਅਗਨੀ ਜੋ ਮਨ ਦੇ ਵਿੱਚ ਹੈ, ਔਰ ਇਸ ਤਰੀਕੇ ਨਾਲ ਅਨੇਕਾਂ ਤਰ੍ਹਾਂ ਦੀਆਂ ਅਗਨੀਆਂ ਨੇ ਜਿਸ ਦਾ ਕਿ ਉਸ ਨੂੰ ਬੋਧ ਹੁੰਦਾ ਹੈ ਔਰ ਉਸ ਨੂੰ ਉਸ ਥਾਂ ਦਾ ਵੀ ਬੋਧ ਹੁੰਦਾ ਹੈ ਕਿ ਅਗਨੀ ਦਾ ਵਾਸਾ ਕਿਹੜੀ ਕਿਹੜੀ ਥਾਂ ਤੇ ਹੈ। ਸਾਹਿਬ ਕਹਿੰਦੇ ਨੇ ਕੇਤੇ ਪੌਣ ਪਾਣੀ ਵੈਸੰਤਰ ਕੇਤੇ ਕੌਣ ਮਹੇਸ਼। ਕਾਨ ਜੈਸੇ ਕ੍ਰਿਸ਼ਨ ਜੈਸੇ ਅਵਤਾਰੀ ਪੁਰਸ਼ ਵੀ ਕਈ ਹੋ ਗੁਜ਼ਰੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਨਾਏ, ਕਈ ਮੇਟ ਡਾੜੇ ਉਪਾੜੇ ਖਪਾਏ। ਹਰ ਯੁੱਗ ਦਾ ਅਵਤਾਰੀ ਕੋਈ ਨਾ ਕੋਈ ਪੁਰਸ਼ ਹੁੰਦਾ, ਪੈਗੰਬਰੀ ਪੁਰਸ਼। ਤੋ ਕ੍ਰਿਸ਼ਨ ਜੈਸੇ ਪੈਗੰਬਰੀ ਪੁਰਸ਼ ਵੀ ਅਨੇਕਾਂ ਨੇ ਔਰ ਇਸ ਜਗਤ ਦੇ ਅਨੇਕਾਂ ਵਾਰੀ ਆਏ। ਭਗਤ ਕਬੀਰ ਜੀ ਮਹਾਰਾਜ ਦੀ ਸੁਰਤ ਜਦ ਗਿਆਨ ਖੰਡ ਵਿੱਚ ਪਹੁੰਚੀ ਹੈ ਤੇ ਆਪ ਨੇ ਬੜਾ ਸੁੰਦਰ ਖੁਲਾਸਾ ਕੀਤਾ ਹੈ, ਹੂ ਬਹੂ ਇਸੇ ਤਰੀਕੇ ਨਾਲ ਜੋ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ ਵੀ ਕਿਤਨੇ ਹੀ ਕ੍ਰਿਸ਼ਨ ਨੇ ਤੇ ਅਨੰਤ ਹੀ ਮਹੇਸ਼ ਨੇ, ਅਨੇਕਾਂ ਤਰ੍ਹਾਂ ਦੀ ਵੈਸੰਤਰ ਹੈ, ਅਨੇਕਾਂ ਤਰ੍ਹਾਂ ਦਾ ਪਾਣੀ ਹੈ ਔਰ ਅਨੇਕਾਂ ਤਰ੍ਹਾਂ ਦੀ ਪਵਨ ਹੈ। ਹਰ ਸਾਗਰ ਦਾ ਪਾਣੀ ਵੱਖ ਹੈ, ਉਹਦਾ ਸੁਭਾਅ ਤਾਸੀਰ ਵੱਖ ਹੈ, ਔਰ ਸੁਭਾਅ ਤੇ ਤਾਸੀਰ ਦੀ ਗੱਲ ਤੇ ਇੱਕ ਪਾਸੇ, ਹਰ ਸਾਗਰ ਦੇ ਪਾਣੀ ਦਾ ਰੰਗ ਵੀ ਵੱਖ ਹੈ, ਹਰ ਨਦੀ ਦਾ ਪਾਣੀ ਵੱਖ-ਵੱਖ ਹੈ। ਪ੍ਰਯਾਗਰਾਜ ਦੇ ਜੋ ਗੰਗਾ ਤੇ ਜਮਨਾ ਦਾ ਸੰਗਮ ਹੈ, ਸਾਫ਼ ਦਿਖਾਈ ਦਿੰਦਾ ਹੈ ਕਿ ਗੰਗਾ ਦਾ ਜਲ ਚਿੱਟਾ ਹੈ ਔਰ ਜਮਨਾ ਦਾ ਜਲ ਕਾਲਾ ਹੈ।
ਪੀਣ ਦੇ ਵਿੱਚ ਵੀ ਦੋਵਾਂ ਦੇ ਤਾਸੀਰ ਦੇ ਵਿੱਚ, ਸੁਭਾਅ ਦੇ ਵਿੱਚ ਬੜਾ ਭਾਰੀ ਅੰਤਰ ਹੈ। ਹਰ ਨਦੀ ਦਾ ਜਲ ਵੱਖ-ਵੱਖ ਹੈ, ਹਰ ਚਸ਼ਮੇ ਦਾ ਜਲ ਵੱਖ-ਵੱਖ ਹੈ, ਹਰ ਸਾਗਰ ਦਾ ਜਲ ਵੱਖ-ਵੱਖ ਹੈ, ਉਹਦਾ ਰੰਗ ਵੱਖ ਹੈ ਔਰ ਉਸ ਦੀ ਤਾਸੀਰ ਵੱਖ-ਵੱਖ ਹੈ। ਸਾਹਿਬ ਕਹਿੰਦੇ ਨੇ ਗਿਆਨ ਖੰਡੀ ਮਨੁੱਖ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਹਰ ਥਾਂ ਦਾ ਪਾਣੀ ਵੱਖ-ਵੱਖ ਹੈ ਔਰ ਪਾਣੀ ਅਨੇਕਾਂ ਕਿਸਮਾਂ ਦਾ ਹੈ, ਵੈਸੰਤਰ ਅਨੇਕਾਂ ਕਿਸਮਾਂ ਦੀ ਹੈ ਤੇ ਕਈ ਤਰ੍ਹਾਂ ਦੀ ਪਵਨ ਹੈ ਤੇ ਅਨੇਕਾਂ ਹੀ ਸ੍ਰੀ ਕ੍ਰਿਸ਼ਨ ਜੈਸੇ ਮਹਾਬਲੀ ਤੇ ਰਾਜਯੋਗੀ ਹੋਏ ਨੇ, ਇੱਕ ਨਹੀਂ, ਤੇ ਅਨੇਕਾਂ ਹੀ ਮਹੇਸ਼ ਜੈਸੇ ਯੋਗੀ ਹੋਏ ਨੇ, ਲੰਬੀ ਸਮਾਧੀ ਲਾਉਣ ਵਾਲੇ। ਭਗਤ ਕਬੀਰ ਜੈਸੇ ਇਸ ਗਿਆਨ ਖੰਡ ਵਿੱਚ ਪਹੁੰਚੇ ਨੇ ਤਾਂ ਆਪ ਕਹਿੰਦੇ ਨੇ, ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਔਰ ਕਵਿਲਾਸ। ਆਪ ਫਰਮਾਨ ਕਰਦੇ ਨੇ, ਜਦ ਮੈਂ ਪਹੁੰਚਿਆ ਗਿਆਨ ਖੰਡ ਦੀ ਅਵਸਥਾ ਵਿੱਚ ਤੇ ਕੀ ਦੇਖਦਾ, ਸੂਰਜ ਇੱਕ ਨਹੀਂ ਕਰੋੜਾਂ ਨੇ। ਸੂਰਜ ਦੀ ਪ੍ਰਸਤਿਸ਼ ਕਰਨ ਵਾਲਿਓ, ਜਲ ਦੇਣ ਵਾਲਿਓ, ਕਬੀਰ ਕਹਿੰਦੇ ਨੇ ਪਹਿਲੇ ਫੈਸਲਾ ਕਰੋ ਕਿ ਕਿਹੜੇ ਸੂਰਜ ਨੂੰ ਜਲ ਦੇ ਰਹੇ ਹੋ ਤੇ ਕਿਸ ਸੂਰਜ ਦੀ ਪੂਜਾ ਕਰ ਰਹੇ ਹੋ, ਕਿਉਂਕਿ ਇਸ ਸੂਰਜ ਦੇ ਪਿੱਛੇ ਕੋਈ ਹੋਰ ਸੂਰਜ ਹੈ ਔਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ, ਫਿਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ। ਤੇ ਅਜੋਕੀ ਸਾਇੰਸ ਕੋਈ 50 ਅਰਬ ਸੂਰਜਾਂ ਦਾ ਜ਼ਿਕਰ ਕਰਦੀ ਹੈ ਤੇ ਭਗਤ ਕਬੀਰ ਕਹਿੰਦੇ ਨੇ ਅਨੰਤ ਸੂਰਜ ਨੇ ਜਿਨ੍ਹਾਂ ਨੂੰ ਮੈਂ ਦੇਖ ਰਿਹਾ, ਕੋਟ ਸੂਰ ਜਾਂ ਕੇ ਪ੍ਰਕਾਸ਼, ਕੋਟ ਮਹਾਦੇਵ ਅਰ ਕਵਿਲਾਸ। ਮਹਾਦੇਵ ਜੈਸੇ ਯੋਗੀ ਲੰਬੀ ਸਮਾਧੀ ਲਾਉਣ ਵਾਲੇ ਇਸ ਅਨੰਤ ਕਾਲ ਦੇ ਕਰੋੜਾਂ ਹੋਏ ਨੇ, ਕਰੋੜਾਂ ਨੇ, ਇੱਕ ਨਹੀਂ ਕਰੋੜਾਂ ਨੇ। ਕੋਟ ਸੂਰ ਜਾਂ ਕੇ ਪ੍ਰਗਾਸ, ਕੋਟ ਮਹਾਦੇਵ ਔਰ ਕਵਿਲਾਸ, ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਸ਼੍ਰੀ ਕਬੀਰ ਜੀ ਮਹਾਰਾਜ ਦਾ ਫਰਮਾਨ, ਆਪ ਕਹਿੰਦੇ ਨੇ ਦੁਰਗਾ ਜੈਸੀਆਂ ਦੇਵੀਆਂ ਕਰੋੜਾਂ ਨੇ, ਇੱਕ ਨਹੀਂ ਅਨੰਤ ਨੇ। ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ, ਦੇਵੀ ਦੇਵਤਾਵਾਂ ਦਾ ਵੀ ਪੁਜਾਰੀ ਨਹੀਂ ਰਹਿ ਜਾਂਦਾ, ਉਹ ਬ੍ਰਹਮ ਦਾ ਪੂਜਕ ਹੋ ਜਾਂਦਾ ਹੈ, ਬ੍ਰਹਮ ਦਾ ਪੁਜਾਰੀ ਹੋ ਜਾਂਦਾ ਹੈ। ਕਿਉਂ? ਕਿ ਉਸ ਨੂੰ ਸਮਝ ਪੈ ਜਾਂਦੀ ਹੈ ਇਹ ਸਭ ਕੁਝ ਉਸ ਕਾਦਰ ਕਰੀਮ ਦੀ ਕ੍ਰਿਤ ਹੈ ਤੇ ਮੈਂ ਇਸ ਕ੍ਰਿਤ ਮੰਡਲ ਤੋਂ ਉੱਚਾ ਉੱਠ ਕੇ ਉਸ ਕਰਤੇ ਨਾਲ ਜੁੜਨਾ ਹੈ ਜਿਸ ਤੋਂ ਯੋਗੀ ਪੈਦਾ ਹੁੰਦੇ ਨੇ, ਅਵਤਾਰ ਆਉਂਦੇ ਨੇ, ਸੰਤ ਜਨ ਆਉਂਦੇ ਨੇ, ਦੇਵੀ ਦੇਵਤਾਵਾਂ ਦਾ ਜਨਮ ਹੁੰਦਾ ਹੈ। ਤੋ ਆਪ ਕਹਿੰਦੇ ਨੇ ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਬ੍ਰਹਮਾ ਵੀ ਇੱਕ ਨਹੀਂ ਕਰੋੜਾਂ ਨੇ।
ਤੇ ਕਰੋੜਾਂ ਤਰ੍ਹਾਂ ਦੇ ਬ੍ਰਹਮਿਆਂ ਨੇ ਕਰੋੜਾਂ ਤਰ੍ਹਾਂ ਦੇ ਵੇਦ ਰਚੇ ਨੇ। ਵੇਦ ਤੋਂ ਮੁਰਾਦ ਵਿੱਦਿਆ, ਗਿਆਨ ਦੇ ਗ੍ਰੰਥ ਰਚੇ ਨੇ। ਇਸ ਅਨੰਤ ਕਾਲ ਦੇ ਅਰਸੇ ਦੇ ਵਿੱਚ ਅਨੰਤ ਹੀ ਬ੍ਰਹਮੇ ਹੋਏ ਨੇ ਤੇ ਅਨੰਤ ਤਰ੍ਹਾਂ ਦੇ ਗਿਆਨ ਦੇ ਗ੍ਰੰਥ ਉਹਨਾਂ ਕੋਲ ਬਣਦੇ ਰਹੇ ਨੇ। ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ। ਕਬੀਰ ਜੀ ਦੇ ਸ਼ਬਦਾਂ ਦੇ ਨਾਲ ਗੁਰੂ ਨਾਨਕ ਦੀ ਇਹ ਪੌੜੀ ਇੱਕ ਇੱਕ ਪੰਕਤੀ ਮੇਲ ਖਾ ਰਹੀ ਹੈ। ਤੋ ਆਪ ਭਗਤ ਕਬੀਰ ਅਗਾਂਹ ਚੱਲ ਕੇ ਕਹਿੰਦੇ ਨੇ, ਕੋਟ ਚੰਦਰਮੇ ਕਰੇ ਚਰਾਗ। ਚੰਦਰਮਾ ਵੀ ਇੱਕ ਨਹੀਂ, ਕਰੋੜਾਂ ਨੇ ਜੋ ਰੋਸ਼ਨੀ ਦਿੰਦੇ ਨੇ, ਸੀਤਲਤਾ ਦਿੰਦੇ ਨੇ ਔਰ ਆਪਣੀ ਕਿਰਨਾਂ ਦੇ ਰਾਹੀਂ ਅੰਮ੍ਰਿਤ ਰਸ ਵੰਡਦੇ ਨੇ। ਜਦ ਪ੍ਰਿਥਵੀਆਂ ਅਨੰਤ ਨੇ, ਬ੍ਰਹਮੰਡ ਅਨੰਤ ਨੇ, ਤੋ ਕਬੀਰ ਕਹਿੰਦੇ ਨੇ ਚੰਦਰਮਾ ਵੀ ਅਨੇਕ ਨੇ। ਸੁਰ 33 ਉਜੇਵੈ ਪਾਕ, 33 ਕਰੋੜ ਦੇਵਤਾ ਪਰਿਪੂਰਨ ਪ੍ਰਮਾਤਮਾ ਦੇ ਸੀਸ ਪ੍ਰਸਾਦ ਲਈ ਤਰਸ ਰਿਹਾ। ਪਰ ਇਸ ਤਰ੍ਹਾਂ ਦੇ 33 ਕਰੋੜ ਦੇਵਤੇ ਵੀ ਅਨੰਤ ਨੇ, ਬੇਸ਼ੁਮਾਰ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਆਪ ਅਗਾਂਹ ਚੱਲ ਕੇ ਕਹਿੰਦੇ ਨੇ, ਨੌ ਗ੍ਰਹਿ ਕੋਟ ਠਾਂਡੇ ਦਰਬਾਰ। ਸਾਡੇ ਦੇਸ਼ ਵਿੱਚ ਨੌ ਗ੍ਰਹਿਾਂ ਦੀ ਵਿਸ਼ੇਸ਼ ਕਰਕੇ ਪੂਜਾ ਹੈ। ਜਦ ਕਿਸੇ ਦਾ ਦਿਨ ਚੰਗਾ ਨਾ ਹੋਵੇ, ਕੰਮ ਧੰਦੇ 'ਚ ਕੋਈ ਫਰਕ ਪੈ ਗਿਆ, ਬਿਮਾਰੀ ਇਤਿਆਦਿਕ ਦੀ ਕੋਈ ਘਟਨਾ ਘਟ ਗਈ ਹੈ, ਤਾਂ ਆਮ ਇਲਮੇ ਨਜੂਮ ਦੇ ਮਾਹਿਰ ਕਹਿੰਦੇ ਨੇ ਤੇਰੇ ਤੇ ਕੋਈ ਗ੍ਰਹਿ ਦਾ ਅਸਰ ਠੀਕ ਨਹੀਂ ਹੈ। ਔਰ ਇਹ ਵਿਸ਼ੇਸ਼ ਕਰਕੇ ਨੌ ਗ੍ਰਹਿ ਜਿਨ੍ਹਾਂ ਦਾ ਇਸ ਪ੍ਰਿਥਵੀ ਦੇ ਉੱਤੇ ਤੇ ਮਨੁੱਖ ਦੇ ਮਾਨਸਿਕ ਮੰਡਲ ਦੇ ਉੱਤੇ ਖਾਸ ਅਸਰ ਮੰਨਿਆ ਜਾਂਦਾ ਹੈ, ਉਹਨਾਂ ਦੇ ਚੋਂ ਕਿਸੇ ਇੱਕ ਅੱਧ ਗ੍ਰਹਿ ਦੀ ਦਸ਼ਾ ਵੀ ਠੀਕ ਨਹੀਂ ਹੈ, ਇਸ ਢੰਗ ਦਾ ਜ਼ਿਕਰ ਨਜੂਮੀ ਕਰਦੇ ਨੇ। ਪਰ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਨੌ ਗ੍ਰਹਿ ਵੀ ਕਰੋੜਾਂ ਨੇ, ਇਹ ਸਿਰਫ ਨੌ ਥੋੜੀ ਨੇ। ਨੌ ਗ੍ਰਹਿ ਕੋਟ ਠਾਂਡੇ ਦਰਬਾਰ, ਉਸ ਪਰਿਪੂਰਨ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਮੈਂ ਇੱਕ ਨਹੀਂ ਨੌ ਗ੍ਰਹਿ, ਨੌ ਗ੍ਰਹਿ ਜੈਸੇ ਕਰੋੜਾਂ ਨੌ ਗ੍ਰਹਿ ਦੇਖ ਰਿਹਾ, ਤਾਂ ਫਿਰ ਇਹ ਫੈਸਲਾ ਕਰਨਾ ਪਏਗਾ ਕਿਹੜੇ ਨੌ ਗ੍ਰਹਿਾਂ ਦਾ ਇਹ ਅਸਰ ਹੈ ਮਾੜਾ ਜਾਂ ਚੰਗਾ, ਜਿਨ੍ਹਾਂ ਦੀ ਪ੍ਰਸਤਿਸ਼ ਹੋ ਰਹੀ ਹੈ। ਬਕਾਇਦਾ ਗ੍ਰਹਿਾਂ ਦੀ ਸਾਡੇ ਦੇਸ਼ ਵਿੱਚ ਪੂਜਾ ਹੁੰਦੀ ਹੈ ਔਰ ਨੌ ਗ੍ਰਹਿਾਂ ਦੇ ਬਕਾਇਦਾ ਮੰਦਰ ਵੀ ਨੇ। ਤੋ ਭਗਤ ਕਬੀਰ ਕਹਿੰਦੇ ਨੇ ਨੌ ਗ੍ਰਹਿ ਕੋਟ ਠਾਂਡੇ ਦਰਬਾਰ, ਧਰਮ ਕੋਟ ਜਾਂ ਕੇ ਪ੍ਰਤਿਹਾਰ। ਗਾਥਾ ਹੈ ਕਿ ਇੱਕ ਧਰਮਰਾਜ ਹੈ ਜੋ ਜੀਵਾਂ ਦਾ ਹਿਸਾਬ ਕਿਤਾਬ ਰੱਖਦਾ ਹੈ।
ਔਰ ਫਿਰ ਉਹਨਾਂ ਦੇ ਹਿਸਾਬ ਕਿਤਾਬ ਦੇ ਮੁਤਾਬਕ, ਲੇਖੇ ਦੇ ਮੁਤਾਬਕ, ਕਰਮਾਂ ਦੇ ਮੁਤਾਬਕ ਸਜ਼ਾ ਦਿੰਦਾ ਜਾਂ ਬਖਸ਼ਿਸ਼ ਕਰਦਾ। ਪਰਿਪੂਰਨ ਪਰਮਾਤਮਾ ਨੇ ਉਸ ਨੂੰ ਸਥਾਪਨ ਕੀਤਾ ਹੋਇਆ ਧਰਮਰਾਜ ਨੂੰ। ਤੋ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਧਰਮਰਾਜ ਭਾਵ ਪਰਮਾਤਮਾ ਦੇ ਬਣਾਏ ਹੋਏ ਨਿਯਮ ਵੀ ਮੈਂ ਕਰੋੜਾਂ ਦੇਖ ਰਿਹਾ। ਕੋਈ ਇੱਕ ਤਰ੍ਹਾਂ ਦੀ ਨਿਯਮਾਵਲੀ ਥੋੜੀ ਹੈ। ਉਸਨੇ ਸੂਰਜ ਨੂੰ ਵੱਖ ਨਿਯਮ ਦਿੱਤਾ ਹੈ, ਚੰਦਰਮਾ ਨੂੰ ਵੱਖ ਨਿਯਮ ਦਿੱਤਾ ਹੈ, ਸਾਗਰ ਨੂੰ ਵੱਖ ਨਿਯਮ ਦਿੱਤਾ ਹੈ, ਦਰਿਆਵਾਂ ਦਾ ਵੱਖ ਨਿਯਮ ਹੈ, ਪਹਾੜ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ, ਨੌ ਗ੍ਰਹਿ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ। ਤੇ ਹਰ ਇੱਕ ਨੂੰ ਜੇ ਵੱਖ-ਵੱਖ ਉਸਨੇ ਨਿਯਮ ਦਿੱਤਾ ਹੈ, ਮਰਿਆਦਾ ਦਿੱਤੀ ਹੈ, ਧਰਮ ਦਿੱਤਾ ਹੈ, ਤਾਂ ਇਸ ਢੰਗ ਦੀ ਜੇ ਗਿਣਤੀ ਕਰੀਏ ਤੇ ਫਿਰ ਕਰੋੜਾਂ ਤਰ੍ਹਾਂ ਦਾ ਧਰਮ ਹੋ ਗਿਆ। ਵਿਅਕਤੀ ਦਾ ਧਰਮ ਹੋਰ, ਪਸ਼ੂਆਂ ਦਾ ਧਰਮ ਹੋਰ, ਸਾਗਰ ਦਾ ਧਰਮ ਹੋਰ, ਅਗਨੀ ਦਾ ਧਰਮ ਹੋਰ, ਫੁੱਲਾਂ ਦਾ ਧਰਮ ਹੋਰ, ਸੁੰਦਰਤਾ ਲੁਟਾਨ ਤੇ ਮਹਿਕ ਦੇਣ। ਸੂਰਜ ਦਾ ਧਰਮ ਹੈ ਰੋਸ਼ਨੀ ਦੇਵੇ, ਗਰਮੀ ਦੇਵੇ। ਪਾਣੀ ਦਾ ਧਰਮ ਇਹ ਹੈ ਪਿਆਸ ਬੁਝਾਵੇ, ਨਿਰਮਲ ਕਰੇ, ਤੇ ਪਾਣੀ ਦਾ ਧਰਮ ਇਹ ਵੀ ਹੈ ਕਿ ਉਹ ਨਿਵਾਣ ਦੀ ਤਰਫ ਵਗੇ। ਤੋ ਗਰਜ਼ ਕੇ ਹਰ ਵਸਤੂ ਨੂੰ, ਹਰ ਹਸਤੀ ਨੂੰ ਪਰਿਪੂਰਨ ਪਰਮਾਤਮਾ ਨੇ ਜੋ ਧਰਮ ਦਿੱਤਾ ਹੈ, ਤੇ ਇਸ ਤਰੀਕੇ ਨਾਲ ਧਰਮ ਦੀ ਗਿਣਤੀ ਕਰੀਏ ਤੇ ਕਬੀਰ ਕਹਿੰਦੇ ਨੇ ਤੇ ਕਰੋੜਾਂ ਬਣਦੇ ਨੇ। ਧਰਮ ਕੋਟ ਜਾਂ ਕੇ ਪ੍ਰਤਿਹਾਰ। ਆਪ ਅਗਾਂਹ ਚੱਲ ਕੇ ਕਹਿੰਦੇ ਨੇ ਕੋਟਕ ਕੁਮੇਰ ਭਰੇ ਭੰਡਾਰ, ਕੋਟਕ ਲਖਮੀ ਕਰੇ ਸਿੰਗਾਰ। ਕਰੋੜਾਂ ਤਰ੍ਹਾਂ ਦੇ ਕੁਬੇਰ ਨੇ ਤੇ ਕਰੋੜਾਂ ਤਰ੍ਹਾਂ ਦੇ ਖਜ਼ਾਨੇ ਨੇ ਤੇ ਕਰੋੜਾਂ ਤਰ੍ਹਾਂ ਦੀਆਂ ਹੀ ਲਕਸ਼ਮੀ ਦੇਵੀਆਂ ਨੇ। ਕਿਸ ਲਕਸ਼ਮੀ ਦੀ ਪੂਜਾ ਕਰ ਰਹੇ ਹੋ? ਭਗਤ ਕਬੀਰ ਕਹਿੰਦੇ ਨੇ ਤੇ ਕਰੋੜਾਂ ਨੇ। ਭਾਵ ਧਨ ਸੰਪਦਾ ਤੇ ਕਰੋੜਾਂ ਤਰ੍ਹਾਂ ਦੀ ਆਉਂਦੀ ਹੈ। ਸਾਡੇ ਦੇਸ਼ ਵਿੱਚ ਗਜ ਧਨ, ਗਊ ਧਨ, ਹਸ ਧਨ, ਫਿਰ ਸਵਰਨ ਧਨ, ਭੂਮ ਧਨ, ਗ੍ਰਹਿ ਧਨ, ਇਹ ਸਾਰੇ ਧਨ ਗਿਣੇ ਗਏ ਨੇ, ਸਾਰੇ ਲਕਸ਼ਮੀ ਦੇ ਰੂਪ ਗਿਣੇ ਗਏ ਨੇ। ਮਕਾਨ ਇੱਕ ਧਨ ਹੈ, ਧਰਤੀ ਜ਼ਮੀਨ ਇੱਕ ਧਨ ਹੈ, ਗਜ ਧਨ, ਗਊ ਧਨ। ਪੁਰਾਣੇ ਜ਼ਮਾਨੇ ਵਿੱਚ ਜਿਹਦੇ ਘਰ ਬਹੁਤ ਸਾਰੀਆਂ ਗਊਆਂ ਹੋਣ ਉਹਨੂੰ ਧਨ ਗਿਣਿਆ ਜਾਂਦਾ ਸੀ, ਬਈ ਇਹਦੇ ਕੋਲ ਗਊਆਂ ਦਾ ਧਨ ਬਹੁਤਾ ਹੈ, ਇਹਦੇ ਕੋਲ ਹਾਥੀਆਂ ਦਾ ਧਨ ਬਹੁਤਾ ਹੈ, ਇਹਦੇ ਕੋਲ ਘੋੜਿਆਂ ਦਾ ਧਨ ਬਹੁਤਾ ਹੈ, ਇਹਦੇ ਕੋਲ ਅੰਨ ਦਾ ਧਨ ਬਹੁਤਾ ਹੈ, ਇਹਦੇ ਕੋਲ ਸੋਨੇ ਦਾ ਧਨ ਬਹੁਤਾ ਹੈ, ਇਹਦੇ ਕੋਲ ਭੂਮੀ ਦਾ ਧਨ ਬਹੁਤਾ ਹੈ। ਤੋ ਇਸ ਤਰੀਕੇ ਨਾਲ ਧਨ ਦੀ ਗਿਣਤੀ ਕਰੀਏ ਤੇ ਬੇਸ਼ੁਮਾਰ ਹੈ ਤੇ ਹਰ ਪ੍ਰਿਥਵੀ ਦਾ ਅਲੱਗ-ਅਲੱਗ ਧਨ ਹੈ। ਤੋ ਆਪ ਕਹਿ ਰਹੇ ਨੇ ਕੋਟਕ ਲਖਮੀ ਕਰੇ ਸਿੰਗਾਰ। ਅਗਾਂਹ ਚੱਲ ਕੇ ਆਪ ਕਹਿੰਦੇ ਨੇ 52 ਕੋਟ ਜਾਂ ਕੇ ਰੁਮਾਵਲੀ, ਰਾਵਣ ਸੈਨਾ ਜੈ ਤੈ ਛਲੀ। ਜਿਸਨੇ ਰਾਵਣ ਦੀ ਸੈਨਾ ਨੂੰ ਛਲਿਆ, ਨਾਸ ਕੀਤਾ, ਮਾਰਿਆ ਤੇ ਰਾਵਣ ਨੂੰ ਵੀ ਮੌਤ ਦੇ ਘਾਟ ਉਤਾਰਿਆ, ਭਗਤ ਕਬੀਰ ਕਹਿੰਦੇ ਨੇ ਉਹ ਸ਼੍ਰੀ ਰਾਮ ਵੀ ਮੈਂ ਕਰੋੜਾਂ ਵੇਖ ਰਿਹਾ। ਉਸ ਪਰਮਾਤਮਾ ਦੇ ਦਰਬਾਰ ਵਿੱਚ ਉਸ ਤਰ੍ਹਾਂ ਦੀਆਂ ਮਹਾਨ ਮੂਰਤੀਆਂ, ਮਰਿਆਦਾ ਸੰਪੰਨ, ਮਰਿਆਦਾ ਪੁਰਸ਼ੋਤਮ ਜੈਸੇ ਮਹਾਨ ਪੁਰਸ਼ ਕਰੋੜਾਂ ਮੈਂ ਦੇਖ ਰਿਹਾ ਔਰ ਕਰੋੜਾਂ ਵਾਰੀ ਵੱਖ-ਵੱਖ ਪ੍ਰਿਥਵੀਆਂ ਤੇ ਇਹ ਆਏ ਨੇ। ਤੋ ਆਪ ਕਹਿੰਦੇ ਨੇ ਸਹਿਸ ਕੋਟ ਬੋ ਕਹਿਤ ਪੁਰਾਨ, ਦਰਿਓ ਧਨ ਕਾ ਮਥਿਆ ਮਾਨ।
ਜਿਸ ਨੇ ਪੁਰਾਣ ਲਿਖੇ, ਸ਼ਾਸਤਰ ਲਿਖੇ, ਵੇਦ ਲਿਖੇ, ਤੇ ਕਬੀਰ ਕਹਿੰਦੇ ਨੇ ਉਸ ਜੈਸਾ ਮਹਾਨ ਪੰਡਿਤ ਵੇਦ ਵਿਆਸ, ਜਿਸ ਨੇ ਪੁਰਾਣ ਲਿਖੇ, ਗੀਤਾ ਲਿਖੀ, ਵੇਦ ਲਿਖੇ, ਇਸ ਤਰ੍ਹਾਂ ਦੇ ਮਹਾਨ ਰਿਸ਼ੀ ਵੀ ਮੈਂ ਕਰੋੜਾਂ ਵੇਖ ਰਿਹਾ, ਇਸ ਤਰ੍ਹਾਂ ਦੇ ਮਹਾਨ ਪੰਡਿਤ ਵੀ ਮੈਂ ਕਰੋੜਾਂ ਵੇਖ ਰਿਹਾ। ਤੇ ਦਰਿਓਧਨ ਕਾ ਮਥਿਆ ਮਾਨ, ਜਿਸ ਨੇ ਦਰਿਓਧਨ ਦੇ ਮਾਣ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ, ਸ੍ਰੀ ਕਬੀਰ ਕਹਿੰਦੇ ਨੇ ਉਹ ਕ੍ਰਿਸ਼ਨ ਵੀ ਮੈਂ ਕਰੋੜਾਂ ਵੇਖ ਰਿਹਾ ਉਹਦੇ ਦਰਬਾਰ ਦੇ ਵਿੱਚ। ਤੋਂ ਗੱਲ ਇੱਕ ਸਪਸ਼ਟ ਹੋ ਗਈ ਕਿ ਗਿਆਨ ਖੰਡ ਵਿੱਚ ਪਹੁੰਚਦਿਆਂ ਮਨੁੱਖ ਅਵਤਾਰ ਦਾ ਸਨਮਾਨ ਕਰਦਾ ਹੈ, ਸਤਿਕਾਰ ਕਰਦਾ ਹੈ, ਪੂਜਾ ਵੀ ਕਰਦਾ ਹੈ, ਲੇਕਿਨ ਉਸ ਨੂੰ ਇਤਨਾ ਬੋਧ ਹੋ ਜਾਂਦਾ ਹੈ ਕਿ ਅਵਤਾਰ ਵੀ ਉਸ ਕਰਤਾਰ ਦੀ ਕ੍ਰਿਤ ਹੈ। ਅਵਤਾਰ ਕਰਤਾ ਨਹੀਂ, ਅਵਤਾਰ ਕਰਤਾਰ ਦੀ ਕ੍ਰਿਤ ਹੈ। ਔਰ ਪਰਿਪੂਰਨ ਪ੍ਰਮਾਤਮਾ ਅਵਤਾਰੀ ਪੁਰਸ਼ਾਂ ਨੂੰ ਜਗਤ ਵਿੱਚ ਭੇਜਦਾ ਹੈ, ਜਗਤ ਦੇ ਕਲਿਆਣ ਹਿੱਤ। ਪਰ ਚੂੰਕਿ ਹਰ ਸਮਾਂ ਬਦਲਦਾ ਹੈ, ਯੁੱਗ ਬਦਲਦਾ ਹੈ, ਤਾਂ ਅਵਤਾਰੀ ਪੁਰਸ਼ ਬਦਲਦੇ ਰਹਿੰਦੇ ਨੇ। ਔਰ ਪਤਾ ਨਹੀਂ ਇਸ ਪ੍ਰਿਥਵੀ ਤੇ ਕਿਤਨੀ ਦਫਾ ਯੁੱਗ ਬਦਲ ਚੁੱਕੇ ਨੇ, ਗਿਣਤੀ ਮਿਣਤੀ ਤੋਂ ਇਹ ਪਰੇ ਦੀ ਗੱਲ ਹੈ। ਇਸ ਵਾਸਤੇ ਅਵਤਾਰੀ ਪੁਰਸ਼ ਵੀ ਗਿਣੇ ਨਹੀਂ ਜਾ ਸਕਦੇ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੇਤੇ ਕਾਨ ਮਹੇਸ਼, ਕਿਤਨੇ ਹੀ ਕ੍ਰਿਸ਼ਨ ਨੇ ਔਰ ਕਿਤਨੇ ਹੀ ਮਹੇਸ਼ ਨੇ। ਕੇਤੇ ਬਰਮੇ ਘਾੜਤ ਘੜੀਏ, ਕੇਤੇ ਹੀ ਬਰਮੇ ਨੇ, ਅਨੰਤ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀਆਂ ਘਾੜਤਾਂ ਘੜਨ ਵਾਲੇ ਨੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਵਾਲੇ ਨੇ। ਜੋ ਕੁਝ ਵੀ ਬਣਾਇਆ ਜਾ ਰਿਹਾ ਹੈ ਉਹ ਰਜੋਗੁਣ ਬਿਰਤੀ ਦੁਆਰਾ ਬਣਾਇਆ ਜਾ ਰਿਹਾ ਹੈ ਤੇ ਰਜੋਗੁਣ ਬਿਰਤੀ ਬ੍ਰਹਮਾ ਹੈ। ਪੰਛੀ ਘੋਂਸਲੇ ਬਣਾ ਰਹੇ ਨੇ, ਤੋ ਪੰਛੀ ਘੋਂਸਲੇ ਨਹੀਂ ਬਣਾ ਰਹੇ, ਬ੍ਰਹਮਾ ਘੋਂਸਲਾ ਬਣਾ ਰਿਹਾ। ਪੰਛੀਆਂ ਦੇ ਬ੍ਰਹਮਾ ਬੈਠਾ। ਚੂਹੇ ਖੁੱਡ ਬਣਾ ਰਹੇ ਨੇ ਰਹਿਣ ਲਈ, ਚੂਹਾ ਨਹੀਂ ਬਣਾ ਰਿਹਾ, ਚੂਹੇ 'ਚ ਬੈਠਾ ਬ੍ਰਹਮਾ ਬਣਾ ਰਿਹਾ। ਮਨੁੱਖ ਮਕਾਨ ਬਣਾ ਰਿਹਾ, ਸੜਕਾਂ ਬਣਾ ਰਿਹਾ, ਰੇਲਾਂ ਮੋਟਰਾਂ ਗੱਡੀਆਂ ਨੂੰ ਬਣਾ ਰਿਹਾ, ਪੁਲ ਬਣਾ ਰਿਹਾ, ਮਨੁੱਖ ਨਹੀਂ ਬਣਾ ਰਿਹਾ, ਇਹ ਬ੍ਰਹਮਾ ਬਣਾ ਰਿਹਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕੇਤੇ ਬਰਮੇ ਘਾੜਤ ਘੜੀਏ, ਕਿਤਨੇ ਹੀ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀ ਘਾੜਤ ਪਏ ਘੜਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੂੰ ਪਏ ਬਣਾਉਂਦੇ ਨੇ। ਔਰ ਇਹ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਹੈ। ਰੂਪ ਰੰਗ ਕੇ ਵੇਸ, ਕਈ ਤਰ੍ਹਾਂ ਦੇ ਰੂਪਾਂ ਦੀਆਂ ਵਸਤੂਆਂ, ਕਈ ਤਰ੍ਹਾਂ ਦੇ ਵੇਸ਼-ਭੂਸ਼, ਕਈ ਤਰ੍ਹਾਂ ਦੇ ਗਹਿਣੇ, ਕਈ ਤਰ੍ਹਾਂ ਦਾ ਸਾਜ਼ੋ ਸਮਾਨ ਇਹ ਬ੍ਰਹਮੇ ਘੜ ਰਹੇ ਨੇ। ਤੋ ਸਾਹਿਬ ਕਹਿੰਦੇ ਨਾ ਬ੍ਰਹਮਿਆਂ ਦੀ ਗਿਣਤੀ ਹੋ ਸਕਦੀ ਹੈ ਤੇ ਨਾ ਹੀ ਉਹਨਾਂ ਦੇ ਘੜੇ ਹੋਏ ਸਾਜ਼ੋ ਸਮਾਨ ਦਾ ਕੋਈ ਅੰਦਾਜ਼ਾ ਲੱਗਦਾ ਹੈ। ਆਪ ਅਗਾਂਹ ਚੱਲ ਕੇ ਕਹਿੰਦੇ ਨੇ, ਕੇਤਿਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼ ਕਰਮ ਭੂਮੀ।
ਜਿੱਥੇ ਮਨੁੱਖ ਕਰਮ ਕਰਦਾ ਹੈ, ਮਾਤ ਲੋਕ। ਸਾਹਿਬ ਕਹਿੰਦੇ ਇਸ ਤਰ੍ਹਾਂ ਦੀਆਂ ਪ੍ਰਿਥਵੀਆਂ ਇੱਕ ਨਹੀਂ ਅਨੇਕਾਂ ਨੇ, ਜਿੱਥੇ ਜੀਵ ਤਰ੍ਹਾਂ ਤਰ੍ਹਾਂ ਦੇ ਕਰਮ ਕਰਦੇ ਨੇ। ਮੇਰ ਕੇਤੇ ਕਿਤਨੇ ਹੀ ਪਹਾੜ ਨੇ, ਗਿਣਤੀ ਮਿਣਤੀ ਨਹੀਂ ਹੋ ਸਕਦੀ। ਇੱਕ ਪ੍ਰਿਥਵੀ ਦੇ ਉੱਤੇ ਅਨੰਤ ਪਹਾੜ ਨੇ ਜਿਨ੍ਹਾਂ ਨੂੰ ਗਿਣਨਾ ਬੜਾ ਔਖਾ ਹੈ। ਅਨੰਤ ਪ੍ਰਿਥਵੀਆਂ ਤੇ ਹਰ ਪ੍ਰਿਥਵੀ ਦੇ ਤਰ੍ਹਾਂ ਤਰ੍ਹਾਂ ਦੇ ਪਹਾੜ। ਤੋਂ ਆਪ ਕਹਿੰਦੇ ਨੇ ਕੇਤਿਆਂ ਕਰਮ ਭੂਮੀ, ਅਨੇਕਾਂ ਹੀ ਧਰਤੀਆਂ ਨੇ ਤੇ ਅਣਗਿਣਤ ਹੀ ਪਹਾੜ ਨੇ। ਕੇਤੇ ਧਰੂ ਉਪਦੇਸ਼, ਤੇ ਅਨੇਕਾਂ ਹੀ ਅਣਗਿਣਤ ਹੀ ਧਰੂ ਜੈਸੇ ਭਗਤ ਨੂੰ ਉਪਦੇਸ਼ ਕਰਨ ਵਾਲੇ ਨਾਰਦ ਜੈਸੇ ਗੁਰੂ ਨੇ। ਨਾਰਦ ਇੱਕ ਨਹੀਂ ਅਨੇਕਾਂ ਨੇ, ਤੇ ਧਰੂ ਜੈਸੇ ਭਗਤ ਵੀ ਇੱਕ ਨਹੀਂ, ਹਰ ਸਮੇਂ 'ਚ ਹੋਏ ਨੇ। ਧਰੂ ਜੈਸੇ ਬਾਲਕ ਨੂੰ ਬ੍ਰਹਮ ਗਿਆਨ ਹੋਇਆ, ਤੋ ਇਸ ਤਰ੍ਹਾਂ ਦੇ ਬਾਲਕ ਅਨੇਕਾਂ ਹੋਏ ਨੇ, ਤੇ ਇਸ ਤਰ੍ਹਾਂ ਦੇ ਬਾਲਕਾਂ ਨੂੰ ਉਪਦੇਸ਼ ਦੇਣ ਵਾਲੇ ਨਾਰਦ ਜੈਸੇ ਗੁਰੂ ਵੀ ਅਨੇਕਾਂ ਹੋਏ ਨੇ। ਗਿਣਤੀ ਮਿਣਤੀ ਤੋਂ ਪਰੇ ਦੀ ਗੱਲ। ਆਪ ਅਗਾਂਹ ਚੱਲ ਕੇ ਫਰਮਾਨ ਕਰਦੇ ਨੇ, ਕੇਤੇ ਇੰਦ ਚੰਦ ਸੂਰ ਕੇਤੇ, ਕਿਤਨੇ ਹੀ ਇੰਦਰ ਜੈਸੇ ਦੇਵਤੇ ਨੇ, ਭਾਵ ਬੱਦਲ ਨੇ ਜੋ ਮੀਂਹ ਪਾਉਂਦੇ ਨੇ, ਜਿਨ੍ਹਾਂ ਦੀ ਗਿਣਤੀ ਮਿਣਤੀ ਹੋ ਨਹੀਂ ਸਕਦੀ। ਤੇ ਅਨੇਕਾਂ ਹੀ ਚੰਦਰਮਾ ਨੇ, ਅਨੇਕਾਂ ਹੀ ਸੂਰਜ ਨੇ, ਜਿਨ੍ਹਾਂ ਦਾ ਅੰਦਾਜ਼ਾ ਲਾਣਾ ਬਹੁਤ ਕਠਿਨ ਹੈ। ਭਗਤ ਕਬੀਰ ਜੀ ਮਹਾਰਾਜ ਤੋਂ ਪੁੱਛਿਆ ਗਿਆ, ਇਹ ਸਾਰੀ ਗਿਆਨ ਖੰਡ ਦੀ ਜੋ ਰੂਪ ਰੇਖਾ ਆਪ ਦੱਸ ਰਹੇ ਹੋ ਜਗਤ ਨੂੰ, ਤੁਸੀਂ ਕਿਸ ਤਰ੍ਹਾਂ ਵੇਖ ਲਿਆ ਕਿ ਕਰੋੜਾਂ ਸੂਰਜ ਨੇ, ਕਰੋੜਾਂ ਕ੍ਰਿਸ਼ਨ ਨੇ, ਕਰੋੜਾਂ ਰਾਮ ਨੇ, ਕਰੋੜਾਂ ਹੀ ਧਰਤੀਆਂ ਨੇ, ਕਰੋੜਾਂ ਹੀ ਦੁਰਗਾ ਨੇ, ਕਰੋੜਾਂ ਤਰ੍ਹਾਂ ਦੇ ਨੌ ਗ੍ਰਹਿ ਨੇ ਔਰ ਕਰੋੜਾਂ ਹੀ ਲਕਸ਼ਮੀਆਂ ਨੇ, ਕਰੋੜਾਂ ਮਹਾਦੇਵ ਨੇ, ਇਹ ਤੁਸੀਂ ਕਿਸ ਤਰ੍ਹਾਂ ਵੇਖ ਲਿਆ? ਆਪ ਕਹਿੰਦੇ ਨੇ ਜਿਸ ਤਰ੍ਹਾਂ ਮੈਂ ਵੇਖਿਆ ਸਾਰੇ ਵੇਖ ਸਕਦੇ ਨੇ। ਅਗਰ ਕੋਈ ਆਪਣੇ ਅੰਦਰ ਵੇਖਣ ਦੀ ਸਮਰੱਥਾ ਪੈਦਾ ਕਰ ਸਕੇ। ਕਹੋ ਕਬੀਰ ਜਾਣੇਗਾ ਸੋਈ, ਹਿਰਦੇ RAM ਮੁਖ ਰਾਮੇ ਹੋਈ। ਰਸਨਾ ਤੇ ਰਾਮ ਹੋਵੇ, ਹਿਰਦੇ ਦੇ ਚ ਰਾਮ ਹੋਵੇ, ਤੋ ਕਬੀਰ ਕਹਿੰਦੇ ਨੇ ਕਪਾਟ ਖੁੱਲ ਜਾਂਦੇ ਨੇ ਔਰ ਇਹ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਅਨੇਕਾਂ ਹੀ ਚੰਦਰਮਾ ਨੇ, ਅਨੇਕਾਂ ਹੀ ਇੰਦਰ ਜੈਸੇ ਦੇਵਤੇ ਨੇ ਔਰ ਅਨੇਕਾਂ ਹੀ ਸੂਰਜ ਨੇ। ਕੇਤੇ ਮੰਡਲ ਦੇਸ਼, ਅਨੇਕਾਂ ਹੀ ਮੰਡਲ ਨੇ, ਭਾਵ ਜ਼ਮੀਨ ਦੇ ਟੁਕੜੇ ਨੇ, ਤੇ ਅਨੇਕਾਂ ਹੀ ਦੇਸ਼ ਨੇ ਜਿਨ੍ਹਾਂ ਦੀ ਗਿਣਤੀ ਕਰਨੀ ਕਠਿਨ ਹੈ। ਅਗਾਂਹ ਚੱਲ ਕੇ ਸਾਹਿਬ ਕਹਿੰਦੇ ਨੇ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਅਨੇਕਾਂ ਹੀ ਸਿੱਧ ਪੁਰਸ਼ ਨੇ ਜੋ ਸਿੱਧੀ ਨੂੰ ਪ੍ਰਾਪਤ ਹੋ ਜਾਣ, ਜਿਨ੍ਹਾਂ ਦੇ ਕੋਲ ਸਿੱਧ ਕਲਾ ਬਕਾਇਦਾ ਤੌਰ ਤੇ ਹੋਵੇ, ਉਹਨਾਂ ਨੂੰ ਕਹਿੰਦੇ ਨੇ ਸਿੱਧ। ਕੰਮ ਕਰਨ ਨੂੰ ਸਫਲ ਕਰਨ ਨੂੰ ਉਹਨਾਂ ਦੇ ਕੋਲ ਸਮਰੱਥਾ ਹੋਵੇ, ਕਿਸੇ ਵੀ ਘਟਨਾ ਨੂੰ ਚਾਹੇ ਉਹ ਕਿਤਨੀ ਦੁਖਤ ਹੋਵੇ ਉਹਨੂੰ ਸੁਖਤ ਰੂਪ ਦੇ ਸਕਣ, ਇਸ ਤਰ੍ਹਾਂ ਦੀ ਉਹਨਾਂ ਦੇ ਕੋਲ ਸਿੱਧੀ ਹੋਵੇ। ਸਾਹਿਬ ਕਹਿੰਦੇ ਨੇ ਐਸੇ ਸਿੱਧ ਪੁਰਸ਼ ਇੱਕ ਨਹੀਂ ਅਣਗਿਣਤ ਨੇ। ਔਰ ਬੁੱਧ ਜੈਸੇ ਤਪੇਸ਼ਵਰ, ਬੁੱਧ ਜੈਸੇ ਦਿਆਲੂ, ਬੁੱਧ ਜੈਸੇ ਗਿਆਨੀ, ਸਾਹਿਬ ਕਹਿੰਦੇ ਨੇ ਇਹ ਵੀ ਇੱਕ ਨਹੀਂ ਅਨੇਕਾਂ ਨੇ। ਅਨੇਕਾਂ ਤਰ੍ਹਾਂ ਦੀਆਂ ਪ੍ਰਿਥਵੀਆਂ ਦੇ ਉੱਤੇ ਅਨੇਕਾਂ ਤਰ੍ਹਾਂ ਦੇ ਬੁੱਧ, ਤੇ ਅਨੇਕਾਂ ਮਿਟ ਰਹੀਆਂ ਪ੍ਰਿਥਵੀਆਂ ਤੇ ਨਵੀਆਂ ਬਣ ਰਹੀਆਂ, ਤੇ ਉਹਨਾਂ ਵਿੱਚ ਪੈਦਾ ਹੋ ਰਹੇ ਨਵੇਂ ਮਹਾਤਮਾ ਬੁੱਧ। ਆਪ ਕਹਿੰਦੇ ਨੇ ਅਨੇਕਾਂ ਹੀ ਬੁੱਧ ਨੇ ਤੇ ਅਨੇਕਾਂ ਹੀ ਜੋਗੀ ਨੇ, ਨਾਥ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਤੇ ਅਨੇਕਾਂ ਹੀ ਦੇਵੀਆਂ ਦੇ ਵੇਸ ਨੇ। ਭਾਵ ਪੁਰਸ਼ਾਂ ਤੋਂ ਇਲਾਵਾ ਜਿਨ੍ਹਾਂ ਦੇ ਅੰਦਰ ਦਿਵਯ ਜੋਤੀ ਵਿਦਯਮਾਨ ਹੋਈ, ਉਸ ਤਰ੍ਹਾਂ ਦੀਆਂ ਇਸਤਰੀਆਂ ਵੀ ਅਨੇਕਾਂ ਨੇ, ਭਾਵ ਦੇਵੀਆਂ ਵੀ ਅਨੇਕਾਂ ਨੇ, ਜਿਨ੍ਹਾਂ ਦੀ ਗਿਣਤੀ ਕਰਨੀ ਕਠਿਨ ਹੈ। ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੇ ਰਤਨ ਸਮੁੰਦ। ਕਿਤਨੇ ਹੀ ਦੇਵ ਨੇ ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੋ ਗਿਆ, ਤੇ ਕਿਤਨੇ ਹੀ ਦਾਨਵ ਨੇ ਜੋ ਰਾਖਸ਼ੀ ਬਿਰਤੀ ਦੇ ਮਾਲਕ ਨੇ, ਬੜੇ ਸ਼ਕਤੀਸ਼ਾਲੀ ਨੇ, ਬੜੀ ਉਹਨਾਂ ਕੋਲ ਤਾਕਤ ਹੈ, ਪਰ ਤਾਕਤ ਦਾ ਪ੍ਰਯੋਗ ਗਲਤ ਕਰਦੇ ਨੇ, ਉਹਦੀ ਵਰਤੋਂ ਗਲਤ ਕਰਦੇ ਨੇ। ਇਸ ਤਰ੍ਹਾਂ ਦੇ ਸ਼ਕਤੀਸ਼ਾਲੀ ਦਾਨਵ ਵੀ ਸਾਹਿਬ ਕਹਿੰਦੇ ਨੇ ਅਣਗਿਣਤ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਮੁੰਨ ਕੇਤੇ ਅਨੇਕਾਂ ਹੀ ਮੁਨੀ ਨੇ ਜੋ ਮੌਨ ਧਾਰਨ ਕਰ ਗਏ ਨੇ, ਜੋ ਮਨ ਤੋਂ ਉੱਚੇ ਉੱਠ ਗਏ ਨੇ, ਤੇ ਜਿਨ੍ਹਾਂ ਦਾ ਮਨ ਵਿਸ਼ਰਾਮ ਦੇ ਚਲਾ ਗਿਆ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਮੌਨੀ ਵੀ ਅਨੇਕਾਂ ਨੇ। ਕੇਤੇ ਰਤਨ ਸਮੁੰਦਰ, ਸਮੁੰਦਰ ਨੂੰ ਰਤਨਾਕਰ ਆਖਿਆ ਗਿਆ, ਰਤਨਾਂ ਦੀ ਖਾਣ। ਤੋ ਮਹਾਰਾਜ ਕਹਿੰਦੇ ਨੇ ਸਮੁੰਦਰ ਵੀ ਅਨੇਕਾਂ ਨੇ ਜਿਨ੍ਹਾਂ ਦੇ ਅੰਦਰ ਅਨੇਕਾਂ ਤਰ੍ਹਾਂ ਦੇ ਰਤਨ ਪਏ ਹੋਏ ਨੇ। ਕੇਤਿਆਂ ਖਾਣੀ, ਕੇਤਿਆਂ ਬਾਣੀ, ਕੇਤੇ ਪਾਤ ਨਰਿੰਦ। ਖਾਣੀਆਂ ਵੀ ਕਿਤਨੀਆਂ ਨੇ? ਸਾਡੇ ਇਸ ਮਾਤ ਲੋਕ ਦੇ ਚਾਰ ਖਾਣੀਆਂ ਨੇ, ਜਿਨ੍ਹਾਂ ਦਾ ਇਸ ਢੰਗ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਿਕਰ ਕਰਦੇ ਨੇ। ਅੰਡਜ ਜੇਰਜ ਸੇਤਜ ਉਤਭੁਜ। ਸਭ ਤੋਂ ਵੱਡੀ ਖਾਣ ਹੈ ਅੰਡਿਆਂ ਦੀ, ਜਿਸ ਤੋਂ ਪੰਛੀ ਪੈਦਾ ਹੁੰਦੇ ਨੇ ਤੇ ਅਨੇਕਾਂ ਜਲ ਜੰਤੂ, ਮਛਲੀਆਂ, ਕਛੂਏ ਇਤਿਆਦਿਕ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ। ਸਭ ਤੋਂ ਵੱਡੀ ਖਾਣ ਅੰਡੇ। ਤੇ ਅੰਡਿਆਂ ਤੋਂ ਬਾਅਦ ਦੂਜੀ ਖਾਣ ਹੈ ਜੇਰ, ਪੇਟ ਤੋਂ ਪੈਦਾ ਹੋਣ ਵਾਲੇ।
ਤੇ ਤੀਸਰੀ ਖਾਣ ਹੈ ਸਵੈਤਜ, ਪਸੀਨੇ ਤੋਂ ਪੈਦਾ ਹੋਣ ਵਾਲੇ ਚਿੱਚੜ, ਜੂੰ ਇਤਿਆਦਿਕ। ਤੇ ਚੌਥੀ ਖਾਣ ਹੈ ਉਤਭੁਜ, ਜੋ ਧਰਤੀ ਦੇ ਵਿੱਚ ਦਰਖਤ ਇਤਿਆਦਿਕ ਪੈਦਾ ਹੁੰਦੇ ਨੇ। ਇਹ ਚਾਰ ਖਾਣੀਆਂ ਇਸ ਮਾਤ ਲੋਕ ਦੇ ਵਿੱਚ ਨੇ, ਪਰ ਚੂੰਕਿ ਪ੍ਰਿਥਵੀਆਂ ਅਨੇਕ ਨੇ ਤੇ ਉੱਥੇ ਅਨੇਕਾਂ ਤਰ੍ਹਾਂ ਦੀਆਂ ਵੱਖ-ਵੱਖ ਖਾਣੀਆਂ ਨੇ, ਤੇ ਸਾਹਿਬ ਕਹਿੰਦੇ ਨੇ ਇਹਨਾਂ ਖਾਣੀਆਂ ਦੀ ਵੀ ਗਿਣਤੀ ਨਹੀਂ ਹੋ ਸਕਦੀ ਜਿੱਥੋਂ ਜੀਵਾਂ ਦਾ ਜਨਮ ਹੋ ਰਿਹਾ ਹੈ। ਕੇਤਿਆਂ ਖਾਣੀ ਕੇਤਿਆਂ ਬਾਣੀ ਬਾਣੀ। ਮਨੁੱਖ ਦੀ ਬਾਣੀ ਨੂੰ ਵੀ ਚਾਰ ਹਿੱਸਿਆਂ ਦੇ ਤਕਸੀਮ ਕੀਤਾ ਗਿਆ ਹੈ: ਪਰਾ, ਪਸੰਤੀ, ਮਧਮਾ, ਬੈਖਰੀ। ਜ਼ਬਾਨ ਜਿਸ ਸ਼ਬਦ ਨੂੰ ਬਾਹਰ ਪ੍ਰਗਟ ਕਰਦੀ ਹੈ, ਇਹਨੂੰ ਬੈਖਰੀ ਬਾਣੀ ਕਹਿੰਦੇ ਨੇ। ਪਰ ਜ਼ਬਾਨ ਜਿਸ ਨੂੰ ਪ੍ਰਗਟ ਕਰਦੀ ਹੈ, ਇਹ ਸਭ ਤੋਂ ਪ੍ਰਥਮ ਇਸ ਦੀ ਧੁਨ ਨਾਭੀ ਤੋਂ ਉੱਠਦੀ ਹੈ। ਜਦ ਧੁਨ ਨਾਭੀ ਤੋਂ ਉੱਠਦੀ ਹੈ, ਉਦੋਂ ਇਸ ਨੂੰ ਕਹਿੰਦੇ ਨੇ ਪਰਾ ਬਾਣੀ। ਤੇ ਨਾਭੀ ਤੋਂ ਉੱਠ ਕੇ ਜਦ ਇਹ ਬਾਣੀ ਹਿਰਦੇ ਵਿੱਚ ਆਉਂਦੀ ਹੈ ਤੇ ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਇਸ ਨੂੰ ਅਕਸ਼ਰ ਮਿਲਣੇ ਸ਼ੁਰੂ ਹੋ ਜਾਂਦੇ ਨੇ, ਉਸ ਧੁਨ ਨੂੰ ਅੱਖਰ ਮਿਲਦੇ ਨੇ। ਹਿਰਦੇ ਤੋਂ ਉੱਠ ਕੇ ਜਦ ਇਹ ਬਾਣੀ ਕੰਠ ਦੇ ਵਿੱਚ ਪਹੁੰਚਦੀ ਹੈ ਤੇ ਇਹਨੂੰ ਕਹਿੰਦੇ ਨੇ ਮਧਮਾ ਬਾਣੀ। ਇੱਥੇ ਬਕਾਇਦਾ ਰੂਪ ਬਾਣੀ ਦਾ ਬਣ ਜਾਂਦਾ ਹੈ। ਔਰ ਜ਼ਬਾਨ ਜਦ ਉਸੇ ਧੁਨ ਨੂੰ ਪ੍ਰਗਟ ਕਰਦੀ ਹੈ ਤੇ ਉਹਨੂੰ ਕਹਿੰਦੇ ਨੇ ਬੈਖਰੀ ਬਾਣੀ। ਇੱਕ ਮਨੁੱਖ ਜੋ ਬੋਲਦਾ ਹੈ, ਉਸਦੇ ਬੋਲਣ ਨੂੰ ਵੀ ਪਿਛਲੇ ਤਿੰਨ ਪੜਾਵਾਂ ਚੋਂ ਲੰਘਣਾ ਪੈਂਦਾ ਹੈ: ਪਰਾ ਬਾਣੀ, ਪਸੰਤੀ ਬਾਣੀ, ਮਧਮਾ ਬਾਣੀ ਔਰ ਬੈਖਰੀ ਬਾਣੀ। ਤੇ ਫਿਰ ਹੁਣ ਲਈਏ ਜਿਤਨੇ ਪਸ਼ੂ ਪੰਖੀ ਬੋਲਦੇ ਪਏ ਨੇ ਉਹਨਾਂ ਦੀ ਬਾਣੀ, ਉਹਨਾਂ ਦੇ ਬੋਲ, ਅਨੰਤ ਤਰ੍ਹਾਂ ਦੀਆਂ ਬਾਣੀਆਂ ਨੇ, ਅਨੇਕਾਂ ਤਰ੍ਹਾਂ ਦੇ ਬੋਲ ਨੇ, ਅਨੰਤ ਤਰ੍ਹਾਂ ਦੀਆਂ ਭਾਸ਼ਾਵਾਂ ਨੇ, ਵੱਖ-ਵੱਖ ਪ੍ਰਿਥਵੀਆਂ ਨੇ, ਵੱਖ-ਵੱਖ ਉਹਨਾਂ ਦੀਆਂ ਬਾਣੀਆਂ ਨੇ। ਤੇ ਸਾਹਿਬ ਕਹਿੰਦੇ ਨੇ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦ। ਕਿਤਨਿਆਂ ਹੀ ਰਾਜਿਆਂ ਦੀਆਂ ਪੰਕਤੀਆਂ ਨੇ, ਅਨੇਕਾਂ ਤਰ੍ਹਾਂ ਦੇ ਰਾਜੇ ਹੋ ਗੁਜ਼ਰੇ ਨੇ, ਬਾਦਸ਼ਾਹ ਵੱਖ-ਵੱਖ ਦੇਸ਼ਾਂ ਦੇ, ਵੱਖ-ਵੱਖ ਭੂਮੀਆਂ ਦੇ। ਸਾਹਿਬ ਕਹਿੰਦੇ ਨੇ ਇਹ ਵੀ ਗਿਣਤੀ ਅੰਦਾਜ਼ੇ ਤੋਂ ਪਰੇ ਦੀ ਗੱਲ ਹੈ। ਕੇਤਿਆਂ ਸੁਰਤੀ ਸੇਵਕ ਕੇਤੇ, ਕਿਤਨੇ ਹੀ ਵਿਚਾਰਕ ਨੇ, ਦਾਰਸ਼ਨਿਕ ਨੇ, ਫਿਲਾਸਫਰ ਨੇ, ਸੁਰਤੀ ਵਿਚਾਰਕ, ਫਿਲਾਸਫਰ, ਗਹਿਰਾਈ ਦੇ ਵਿੱਚ ਝਾਤ ਮਾਰਨ ਵਾਲੇ, ਹਰ ਚੀਜ਼ ਨੂੰ ਬਹੁਤ ਗਹਿਰੇ ਤਲ ਦੇ ਵਿੱਚ ਵੇਖਣ ਵਾਲੇ। ਸਾਡੇ ਦੇਸ਼ ਦੀ ਭਾਸ਼ਾ ਦਾ ਲਫ਼ਜ਼ ਠੀਕ ਹੈ ਦਾਰਸ਼ਨਿਕ। ਅਗਰ ਉਸ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕਰਦੇ ਹਾਂ ਤੇ ਕਹਿੰਦੇ ਹਾਂ ਫਿਲਾਸਫਰ, ਤੇ ਫਿਲਾਸਫਰ ਦਾ ਤੇ ਮਤਲਬ ਇੰਨਾ ਹੀ ਹੈ ਵਿਚਾਰਕ, ਲੇਕਿਨ ਦਾਰਸ਼ਨਿਕ ਦਾ ਮਤਲਬ ਵਿਚਾਰਕ ਨਹੀਂ ਹੈ। ਦਾਰਸ਼ਨਿਕ ਦਾ ਮਤਲਬ ਹੈ ਉਹਦੇ ਕੋਲ ਇਤਨੀ ਗਹਿਰੀ ਅੱਖ ਹੈ ਕਿ ਸਿਰਫ ਉੱਪਰੋਂ ਉੱਪਰੋਂ ਦਰਸ਼ਨ ਨਹੀਂ ਕਰਦਾ, ਉਹਦੇ ਮੁੱਢ ਦੇ ਵੀ ਦਰਸ਼ਨ ਕਰਦਾ ਹੈ।
ਉਹ ਬਹੁਤ ਗਹਿਰਾਈ ਦੇ ਝਾਤ ਮਾਰਦਾ ਹੈ ਦਾਰਸ਼ਨਿਕ। ਤੋ ਸਾਹਿਬ ਕਹਿੰਦੇ ਨੇ ਅਨੇਕਾਂ ਤਰ੍ਹਾਂ ਦੇ ਦਾਰਸ਼ਨਿਕ ਨੇ, ਅਨੇਕਾਂ ਤਰ੍ਹਾਂ ਦੇ ਸੇਵਕ ਨੇ, ਜੋ ਗਿਣਤੀ ਮਿਣਤੀ ਤੋਂ ਪਰੇ ਨੇ। ਕੇਤਿਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਮਹਾਰਾਜ ਕਹਿੰਦੇ ਨੇ ਅੰਤ ਪਾਇਆ ਹੀ ਨਹੀਂ ਜਾ ਸਕਦਾ, ਅੰਤ ਹੈ ਹੀ ਨਹੀਂ। ਕਿਸੇ ਥਾਂ ਤੇ ਵੀ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਵਿਚਾਰਕਾਂ ਦੀ ਗਿਣਤੀ ਕਰ ਲਈਏ, ਦਾਰਸ਼ਨਿਕ ਲੋਕ ਅਸੀਂ ਗਿਣ ਲੈਣੇ, ਅਸੀਂ ਬ੍ਰਹਮਿਆਂ ਦੀ ਗਿਣਤੀ ਕਰ ਲਈਏ, ਕ੍ਰਿਸ਼ਨ ਦੀ ਗਿਣਤੀ ਕਰ ਲਈਏ, ਧਰਤੀਆਂ ਦੀ ਗਿਣਤੀ ਕਰ ਲਈਏ। ਸਾਹਿਬ ਕਹਿੰਦੇ ਨੇ ਗਿਣਤੀ ਦੇ ਵਿੱਚ ਕੋਈ ਵੀ ਪਸਾਰਾ ਨਹੀਂ ਆਏਗਾ। ਹਾਂ, ਜ਼ਬਾਨ ਇਤਨਾ ਹੀ ਕਹਿ ਸਕਦੀ ਹੈ, ਅੰਤ ਨਾ ਅੰਤ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਅੰਤ ਨਹੀਂ ਪਾਇਆ ਜਾ ਸਕਦਾ, ਤੂੰ ਬੇਅੰਤ ਹੈ। ਜਪ ਕਰਦਿਆਂ ਹੋਇਆਂ ਜੋ ਮਨੁੱਖ ਆਪਣੀ ਜ਼ਿੰਦਗੀ ਨੂੰ ਮਰਿਆਦਾ ਦੇ ਦਿੰਦਾ ਹੈ, ਉਹਦੀ ਸੁਰਤ ਇਸ ਗਿਆਨ ਮੰਡਲ ਦੇ ਵਿੱਚ ਪਹੁੰਚ ਜਾਂਦੀ ਹੈ, ਜਿਹਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨ ਖੰਡ ਕਹਿੰਦੇ ਨੇ। ਤੇ ਗਿਆਨ ਖੰਡ ਦੇ ਵਿੱਚ ਉਸ ਨੂੰ ਬੋਧ ਹੋ ਜਾਂਦਾ ਹੈ ਕਿ ਸਭ ਕੁਝ ਕ੍ਰਿਤ ਹੈ, ਚਾਹੇ ਉਹ ਕ੍ਰਿਤ ਕਿਤਨੀ ਸ਼ਕਤੀਸ਼ਾਲੀ ਹੈ, ਕਿਸੇ ਦੇਵਤੇ ਦੇ ਰੂਪ ਵਿੱਚ, ਕਿਸੇ ਅਵਤਾਰ ਦੇ ਰੂਪ ਵਿੱਚ, ਕਿਸੇ ਸਿੱਧ ਤੇ ਬੁੱਧ ਦੇ ਰੂਪ ਵਿੱਚ, ਕਿਸੇ ਜੋਗੀ ਦੇ ਰੂਪ ਵਿੱਚ ਜਾਂ ਕਿਸੇ ਦੇਵੀ ਦੇ ਰੂਪ ਵਿੱਚ, ਚਾਹੇ ਉਹ ਕ੍ਰਿਤ ਕਿਤਨੀ ਸ਼ਕਤੀਸ਼ਾਲੀ ਹੈ, ਪਰ ਉਹ ਕਰਤੇ ਤੋਂ ਵੱਡੀ ਨਹੀਂ ਹੈ। ਕਰਤਾ ਮਹਾਨ ਹੈ। ਗਿਆਨ ਖੰਡ ਦੇ ਵਿੱਚ ਪਹੁੰਚ ਕੇ ਉਸ ਨੂੰ ਇਸ ਢੰਗ ਦਾ ਪੂਰਨ ਬੋਧ ਹੋ ਜਾਂਦਾ ਹੈ।